ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਿਸਰ ਰਹੀ ਜਾਂ ਨਿਸਰਨ ਦੇ ਨੇੜੇ ਆਈ ਕਣਕ ਦੀ ਵੀ ਜ਼ਿਆਦੇ ਝਾੜ ਲਈ, ਬਿਮਾਰੀਆਂ ਤੇ ਪੈਸਟ ਤੋਂ ਕੰਟਰੋਲ ਲਈ ਕੀ ਕਰ ਸਕਦੇ ਹਾਂ। ਕਿਸਾਨ ਦੋਸਤੋ, ਜਿਸ ਖੇਤ ਦੇ ਵਿੱਚ ਮੈਂ ਖਲੋਤਾ ਹਾਂ, ਇਹ ਨਵਿਆ ਟੱਚ ਦਾ ਸਟਾਰ ਪਝੱਤਰ ਬੀਜ ਹੈ। ਸਵਾ ਬੋਰੀ ਇਹਨੂੰ ਯੂਰੀਆ ਪਈ, ਅਸੀਂ ਟ੍ਰਾਇਲ ਬੇਸ ਇਹਨੂੰ ਯੂਰੀਆ ਘੱਟ ਪਾਈ ਸੀ। ਇੱਕ ਵਾਰ ਅਸੀਂ ਪਹਿਲਾਂ ਸਪਰੇਅ ਕੀਤੀ ਸੀ ਸਮਰਾਟ ਪਲੱਸ ਦੀ, ਆਈਸ਼ਰ ਮੈਗਨੀਜ਼ ਦੀ ਤੇ ਨਾਲ ਮਲਟੀ ਮਾਈਕਰੋ ਨਿਊਟ੍ਰੀਐਂਟ ਇੱਕ ਪ੍ਰੋਡਕਟ ਪਾਇਆ ਸੀ। ਫਿਰ ਅਸੀਂ ਸਪਰੇਅ ਇਹਨੂੰ ਅੱਜ ਤੋਂ ਚੌਦਾਂ ਪੰਦਰਾਂ ਦਿਨ ਪਹਿਲਾਂ ਕੀਤੀ ਸੀ ਕੈਲਸੀ ਬੀ ਦੀ ਤੇ ਸਮਰਾਟ ਪਲੱਸ ਦੀ। ਹੁਣ ਇਹਦੀ ਨਸਾਰੇ ਦੀ ਸਟੇਜ ਆ ਗਈ ਆ। ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਗੌਰ 'ਚ, ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ। ਇਹ ਐਸ ਸਾਈਡ ਤੋਂ ਕੈਮਰਾਮੈਨ ਸਾਹਿਬ ਦੱਸਿਓ, ਬੰਬੀ ਦੇ ਮੂੰਹੇ ਦਾ ਪਾਣੀ ਡਿੱਗਦਾ, ਇੱਥੋਂ ਪਾਣੀ ਡਿੱਗਦਾ। ਜਿੱਥੇ ਇੱਕ ਪਾਣੀ ਡਿੱਗਦਾ, ਪਾਣੀ ਮਿੱਟੀ ਨੂੰ ਧੱਕਦਾ ਤੇ ਮਿੱਟੀ ਰੁੜਦੀ ਆ, ਉੱਥੇ ਇਹ ਪੰਚ ਤਿੰਨ ਚਾਰ ਟੋਕਰੇ ਜਾਂ ਇੱਕ ਛੋਟੇ ਮੰਜੇ ਜਿੰਨਾ ਪੰਸਸ ਜਿਹੜਾ ਨਾ ਉਹ ਕਮਜ਼ੋਰ ਆ। ਕੈਮਰਾਮੈਨ ਸਾਹਿਬ ਵੇਖ ਰਿਹਾ, ਮਤਲਬ ਉਹ ਨਾਲੀ ਵੀ ਕਮਜ਼ੋਰ ਆ, ਬੂਟਾ ਵੀ ਕਮਜ਼ੋਰ ਆ, ਉਹਦਾ ਛਿੱਟਾ ਵੀ ਕਮਜ਼ੋਰ ਆ। ਇਹਦੇ ਲਾਗਲੇ ਪਾਸੇ ਮੋਟਰ ਵਾਲੇ ਪਾਸੇ ਨੂੰ ਹੋ ਜਾਈਏ, ਕੈਮਰਾਮੈਨ ਸਾਹਿਬ ਵਿਖਾ ਲਿਓ, ਸ਼ੌਰਾ ਵਾ, ਹਵਾ ਘੱਟ ਪੈਂਦੀ ਆ, ਰੁੱਖ ਆ ਤੇ ਕਣਕ ਨਿਸਰੀ ਵੀ ਥੋੜੀ ਜ਼ਿਆਦੀ ਆ। ਐਸੇ ਸਾਈਡ ਤੋਂ ਮੈਂ ਗੱਲ ਕਰਾਂ ਤੇ ਅਸੀਂ ਸਿਲੈਕਸ਼ਨ ਕਰ ਰਹੇ ਸੀ ਵੀ ਕੁਝ ਬੂਟਿਆਂ ਨੂੰ ਇੰਨਾ ਜ਼ਿਆਦਾ ਤੇਲਾ ਆ ਗਿਆ, ਜਿੱਦਾਂ ਮੈਂ ਕੈਮਰਾਮੈਨ ਸਾਹਿਬ ਬੂਟਾ ਪੁੱਟਣ ਲੱਗਾ ਇੱਕ, ਆ ਲਓ, ਆਹ ਬੂਟਾ ਵਾ ਤੇ ਇਹਦੇ ਵਿੱਚ ਵੀਰ ਜੀ ਵੇਖਿਓ, ਵੇਖ ਰਿਹਾ ਤੇਲਾ ਤੁਹਾਨੂੰ? ਜਿੱਦਾਂ ਨੇੜੇ ਆ ਜਾਓ ਬੇਸ਼ੱਕ ਦੀ ਥੋੜਾ ਫਿਰ। ਇਹ ਚੇਪਾ ਵਾ ਜੀ, ਚੇਪਾ ਵੇਖ ਰਿਹਾ ਜੀ, ਵੇਖ ਰਿਹਾ?
ਹਾਂਜੀ।
ਆ ਇਹਦੇ ਵਿੱਚ ਇੱਥੇ ਇਸ ਬੂਟੇ ਦੇ ਵਿੱਚ ਤੇ ਬਹੁਤ ਜ਼ਿਆਦਾ ਸਾਰਾ ਹੀ ਆ ਵੇਖੋ। ਇਹ ਚੇਪਾ ਜੀ ਕਈ ਥਾਈਂ ਆਲ ਓਵਰ ਥੋੜਾ ਥੋੜਾ ਤੇਲਾ ਚੇਪਾ ਤੇ ਕਣਕ ਦੇ ਵਿੱਚ ਸ਼ੋਰਾ ਸ਼ੁਰੂ ਹੋ ਗਿਆ। ਸ਼ੌਰੇ ਵਾਲੀਆਂ ਥਾਵਾਂ ਦੇ ਵਿੱਚ, ਜਿੱਦਾਂ ਇਧਰੋਂ ਚਵੱਚੇ ਦਾ ਸ਼ੌਰਾ, ਰੁੱਖ ਦਾ ਸ਼ੌਰਾ ਸੀ, ਤੇਲਾ ਜ਼ਿਆਦਾ ਆ ਗਿਆ। ਮਤਲਬ ਧਿਆਨ ਕਰਨ ਵਾਲੀ ਗੱਲ ਆ। ਥੋੜਾ ਜਿਹਾ ਆਪਾਂ ਕੈਮਰੇ ਸਾਹਿਬ, ਧੁੱਪ ਵੀ ਸ਼ੁਰੂ ਹੋ ਗਈ, ਇਸ ਪਾਸੇ ਨੂੰ ਬਹਿ ਕੇ ਵੇਖਾਂਗੇ ਤੇ ਕਣਕ ਦਾ ਨਸਾਰਾ ਹਲੇ ਮੰਨ ਲਓ ਪੰਜ ਪਰਸੈਂਟ ਹੀ ਆ, ਪੰਜ ਪਰਸੈਂਟ ਤੋਂ ਵੱਧ ਨਹੀਂ ਆ। ਸ਼ੌਰੇ ਵਾਲੇ ਪਾਸੇ ਜਾਵਾਂਗੇ, ਚਬੱਚੇ ਵਾਲੇ ਪਾਸੇ ਨੂੰ, ਤੇ ਕਣਕ ਦਾ ਨਸਾਰਾ ਜਿਹੜਾ ਲਗਭਗ ਤੀਹ ਪਰਸੈਂਟ ਆ ਗਿਆ, ਪੈਂਤੀ ਪਰਸੈਂਟ ਹੋ ਸਕਦਾ ਜੀ। ਇਹ ਲਈ ਇਧਰਲੇ ਪਾਸੇ ਜ਼ਿਆਦਾ ਨਸਾਰਾ, ਹਵਾ ਘੱਟ ਪੈਂਦੀ ਆ, ਸ਼ੌਰਾ ਹੈ, ਠੰਡ ਘੱਟ ਵੱਜੀ ਆ। ਸੋ ਕਿਸਾਨ ਦੋਸਤੋ, ਇਸ ਸਟੇਜ ਤੇ ਆਪਾਂ ਕਣਕ ਦੇ ਚੰਗੇ ਝਾੜ ਲਈ ਕੀ ਕਰ ਸਕਦੇ ਹਾਂ? ਬਿਲਕੁਲ ਜਸਟ ਜਿੱਥੇ ਨਸਾਰੇ ਦੀ ਸ਼ੁਰੂਆਤ ਹੋ ਗਈ ਹੈ। ਵੇਖੋ, ਇਹਦੀਆਂ ਮੈਂ ਕਣਕ ਦੇ ਸਿੱਟੇ ਦੀਆਂ ਘੁੰਡੀਆਂ ਗਿਣ ਰਿਹਾ ਸੀ, ਪੱਚੀ ਪੱਚੀ, ਚੌਵੀ, ਛੱਬੀ ਘੁੰਡੀਆਂ ਦੇ ਸਿੱਟੇ ਵੀ ਹੈਗੇ ਆ। ਜਿਸ ਤਰ੍ਹਾਂ ਮੇਰੇ ਸਾਹਮਣੇ ਸਿੱਟਾ, ਇਹਦੀਆਂ ਤੇਈ ਚੌਵੀ ਘੁੰਡੀਆਂ ਸੀ, ਗਿਆਰਾਂ ਬਾਰਾਂ ਉਸ ਸਾਈਡ ਤੋਂ, ਬਾਰਾਂ ਤੇਰਾਂ ਉਸ ਸਾਈਡ ਤੋਂ।
ਉਸ ਛਿੱਟੇ ਦੀਆਂ ਮੈਂ ਗਿਣ ਕੇ ਆਇਆ, ਉਹਦੀਆਂ ਤੇਰਾਂ ਇੱਕ ਸਾਈਡ ਤੋਂ, ਤੇਰਾਂ ਇੱਕ ਸਾਈਡ ਤੋਂ ਸੀ। ਮਤਲਬ ਥੋੜੀ ਆ ਅਰਲੀ ਸਟੇਜ ਨਿਸਰ ਕੇ ਜਿਹੜੇ ਜ਼ਿਆਦਾ ਛਿੱਟੇ ਬਾਹਰ ਆ ਗਏ ਆ। ਚੰਗੀ ਕਣਕ ਆ ਯੂਰੀਆ ਘੱਟ ਦੇ ਬਾਵਜੂਦ ਵੀ। ਸੋ ਐਸ ਸਟੇਜ ਤੇ ਐਸ ਕਣਕ ਨੂੰ ਮੈਂ ਧਿਆਨ ਚ ਲਿਆਵਾਂ ਤੇ ਇਹਨੂੰ ਕਿਸੇ ਕਿਸਮ ਦੀ ਕੋਈ ਫੰਗਸ ਨਹੀਂ ਹੈਗੀ, ਕਿਸੇ ਫੰਗੀਸਾਈਡ ਦੀ ਇਹਨੂੰ ਲੋੜ ਨਹੀਂ ਹੈ। ਪਰ ਤੇਲੇ ਚੇਪੇ ਥੋੜੇ ਥੋੜੇ ਤਕਰੀਬਨ ਹਰ ਪੱਤੇ ਦੇ ਵਿੱਚ ਪੰਜ ਪੰਜ, ਸੱਤ ਸੱਤ, ਅੱਠ ਅੱਠ ਤੇਲੇ ਮੈਨੂੰ ਇੱਥੇ ਨਜ਼ਰ ਆ ਰਹੇ, ਜਿਹੜੀ ਧੂੜੀ 'ਚ ਮੈਂ ਖਲੋਤਾ। ਜਦੋਂ ਆਪਾਂ ਥੋੜਾ ਪਰੇ ਨੂੰ ਚੱਲ ਜਾਂਦੇ, ਉੱਥੇ ਥੋੜੀ ਜਿਹੀ ਮਾਤਰਾ ਇਹਦੀ ਘਟ ਜਾਂਦੀ ਹੈ, ਪਰ ਤੇਲਾ ਚੇਪਾ ਕਣਕ ਦੇ ਵਿੱਚ ਸ਼ੁਰੂ ਹੋ ਗਿਆ। ਇਸ ਸਟੇਜ ਤੇ ਵੀਰ ਜੀ ਆਪਾਂ ਕੀ ਕਰ ਸਕਦੇ ਹਾਂ ਵੀ ਮਾਰਕੀਟ ਦੇ ਵਿੱਚ multi micro nutrient base product ਆਉਂਦੇ ਆ, ਜਿਨ੍ਹਾਂ ਦੇ ਵਿੱਚ ਥੋੜੀ ਪੋਟਾਸ਼ ਵੀ ਹੈ, ਥੋੜਾ ਮੈਗਨੀਜ਼ ਵੀ ਹੈ, ਥੋੜਾ ਮੈਗਨੀਸ਼ੀਅਮ ਵੀ ਹੈ, ਥੋੜੀ ਜ਼ਿੰਕ ਵੀ ਹੈ, ਥੋੜਾ ਬੋਰਨ ਵੀ ਹੈ। ਤੁਸੀਂ ਜਿਹੜਾ ਵੀ ਤੁਹਾਡੇ ਨੇੜਲੇ ਦੁਕਾਨਦਾਰ ਕੋਲੋਂ ਮਲਟੀ ਮਾਈਕਰੋ ਨਿਊਟ੍ਰੀਐਂਟ ਵਾਲਾ ਪ੍ਰੋਡਕਟ ਆਉਂਦਾ, ਤੁਸੀਂ ਉਹਦੇ ਕੋਲ ਲਓ, ਉਹਦੇ ਕੋਲ ਡੋਜ਼ ਪੁੱਛੋ ਕੀ ਹੈ। ਜਿਸ ਤਰ੍ਹਾਂ ਕੈਲਸੀ ਬੀ ਪ੍ਰੀਵੀ ਲਾਈਫ ਸਾਇੰਸ ਦਾ ਆਉਂਦਾ, ਬੜਾ ਵਧੀਆ ਪ੍ਰੋਡਕਟ ਹੈ। ਮਤਲਬ ਪੰਜ ਛੇ ਛੇ ਚੀਜ਼ਾਂ ਉਹਨਾਂ ਨੇ ਮੈਂਸ਼ਨ ਕੀਤੀਆਂ, ਹਿਡਨ ਦੇ ਵਿੱਚ ਵੀ ਕੁਛ ਨਾ ਕੁਛ ਉਹਨਾਂ ਨੇ ਉਹਦੇ ਵਿੱਚ ਜ਼ਰੂਰ ਰੱਖਿਆ ਹੋਏਗਾ ਜਿਹੜਾ ਨਹੀਂ ਦੱਸਿਆ। ਉਸ ਦੇ ਨਾਲ ਤੁਸੀਂ amino acid base product Flamberg, Samrat plus ਪਾ ਸਕਦੇ ਜੀ। ਤੁਹਾਨੂੰ ਲਿਕੁਇਡ ਇਫਕੋ ਦਾ ਆਉਂਦਾ ਸਾਗਾਰਿਕਾ, ਉਹ ਸੀਵੀਡ ਬੇਸ ਪ੍ਰੋਡਕਟ ਹੈ, ਉਹ ਵੀ ਮਿਲ ਜੇ। ਤੇ ਐਸ ਬੇਸ ਤੇ ਐਸ ਸਟੇਜ ਤੇ ਪ੍ਰੈਗਨੈਂਸੀ ਸਟੇਜ ਆ ਪਲਾਂਟਸ ਦੀ, ਇਸ ਤੋਂ ਬਾਅਦ ਚ ਮਿਲਕਿੰਗ ਸਟੇਜ ਚ ਡਿਵੈਲਪ ਹੋ ਜਾਣਾ ਇਹਨੇ। ਪ੍ਰੈਗਨੈਂਸੀ ਹੋ ਰਹੀ ਆ, ਉਸ ਤੋਂ ਬਾਅਦ ਚ ਇਹਨੇ ਬੂਟੇ ਨੇ ਜਿਹੜੇ ਛੋਟੇ ਛੋਟੇ ਵਿੱਚ ਦਾਣੇ ਬਣੇ ਆ, ਉਹਨਾਂ ਦੇ ਵਿੱਚ ਦੁੱਧ ਬਣਨ ਦੀ ਅਵਸਥਾ ਦੀ ਪ੍ਰਕਿਰਿਆ ਜਿਹੜੀ ਉਹ ਸਪੀਡ ਫੜ ਜਾਣੀ ਆ। ਦੁੱਧ ਬਣੇਗਾ ਫਿਰ ਹੀ ਦਾਣਾ ਮੋਟਾ ਤਾਜ਼ਾ ਹੋਏਗਾ। ਚੇਪੇ ਤੇਲੇ ਮਾਰਨ ਲਈ ਅੱਸੀ ਗ੍ਰਾਮ ਤੁਸੀਂ ਥਾਇਮਥੌਕਸਮ ਲੈ ਲਓ, ਜਿਹਨੂੰ ਆਪਾਂ ਕਟਾਰਾ ਕਹਿ ਦਿੰਦੇ ਆ, ਕਿਸੇ ਚੰਗੀ ਕੰਪਨੀ ਦਾ ਲੈ ਲਓ। ਮੇਰੇ ਖਿਆਲ ਨਾਲ ਉਹ ਸੱਤਰ ਕੁ ਰੁਪਈਏ ਦਾ, ਸੱਠ ਰੁਪਈਏ ਦਾ ਤੁਹਾਡਾ ਕਿੱਲੇ ਦਾ ਖਰਚਾ ਬਣਨਾ, ਕਿਉਂਕਿ ਇਸ ਵਾਰ ਉਹਦਾ ਰੇਟ ਬਹੁਤ ਜ਼ਿਆਦਾ ਡਾਊਨ ਆ। ਸੱਤ ਸੌ ਰੁਪਈਏ ਕਿੱਲੇ ਤੋਂ ਲੈ ਕੇ ਤੇ ਬਾਰਾਂ ਤੇਰਾਂ ਸੌ ਰੁਪਈਏ ਕਿਲੋ ਤੱਕ ਸਾਰੀਆਂ ਸਥਿਤੀਆਂ ਖਤਮ ਹੋ ਜਾਣੀਆਂ। ਇਸ ਤੋਂ ਸਸਤਾ ਵੀ ਤੁਹਾਨੂੰ ਆਫਰ ਹੋ ਸਕਦਾ ਵਾ, ਪਰ ਕੰਪਨੀ ਦਾ ਸਟੈਂਡਰਡ ਮੈਂਸ਼ਨ ਕਰ ਲਿਓ, ਇੰਡੀਅਨ ਬੇਸ ਦਾ, ਮਲਟੀਨੈਸ਼ਨਲ ਦਾ, ਵੀ ਬਾਹਲਾ ਸਸਤਾ ਜਿਹਦੇ ਪੱਲੇ ਵੀ ਕੁਛ ਨਾ ਹੋਵੇ। ਹੋ ਸਕਦਾ ਟੈਕਨੀਕਲ ਪੂਰਾ ਹੋਵੇ, ਸਪੋਰਟਿੰਗ ਕੰਟੈਕਟ ਜਿਹੜੇ ਐਮਲਸੀਫਾਇਰ ਜਾਂ ਅਦਰ ਕੰਟੈਕਟ ਹੁੰਦੇ ਉਹ ਮਾੜੇ ਹੋਣ, ਬਾਹਲਾ ਥੱਲੇ ਜਾਣ ਦੀ ਵੀ ਨਹੀਂ ਲੋੜ। ਉਹ ਤੁਹਾਨੂੰ ਮਿਲ ਜਾਣਾ, ਕਿਲੋ ਬਾਰਾਂ ਕਿੱਲਿਆਂ 'ਚ ਪੈ ਜਾਣਾ, ਤੁਹਾਡਾ ਖਰਚਾ ਕੋਈ ਖਾਸ ਨਹੀਂ ਆਉਣਾ, ਤੇਲਾ ਚੇਪਾ ਤੁਹਾਡਾ ਕੰਟਰੋਲ ਹੋ ਜਾਏਗਾ। ਫੰਗੀਜ਼ ਐਸ ਖੇਤ ਦੇ ਵਿੱਚ ਮੈਨੂੰ ਬਿਲਕੁਲ ਕਿਤੇ ਨਜ਼ਰ ਨਹੀਂ ਆ ਰਹੀ। ਜਿਹੜਾ ਮੰਨ ਲਓ ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨਵਾਂ ਸ਼ਹਿਰ, ਪਠਾਨਕੋਟ, ਨੀਮ ਪਹਾੜੀ ਏਰੀਆ, ਜਿੱਥੋਂ ਅਰਲੀ ਸਟੇਜ ਦੇ ਵਿੱਚ ਜੈਲੋ ਰੈਸਟ ਸ਼ੁਰੂ ਹੁੰਦੀ ਹੈ, ਉਸ ਏਰੀਏ ਦੇ ਕਿਸਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੇ ਖੇਤ ਜਾ ਕੇ ਵੇਖ ਕੇ, ਜੇ ਤੇ ਲੱਗਦਾ ਵੀ ਜੈਲੋ ਰੈਸਟ ਆ ਗਈ ਆ, ਫਿਰ ਵੀ ਤੁਸੀਂ ਢਾਈ ਸੌ ਐਮ ਐਲ ਪ੍ਰੋਪੀਕੋਨਾਜ਼ੋਲ ਜਾਂ ਢਾਈ ਸੌ ਐਮ ਐਲ ਟੈਬੂਕੋਨਾਜ਼ੋਲ ਈ ਸੀ, ਐਸ ਸੀ ਤੇ ਡਬਲਯੂ ਜੀ, ਇਹ ਤਿੰਨੇ ਫਾਰਮੂਲੇਸ਼ਨਾਂ ਟੈਬੂ ਦੀਆਂ ਆਉਂਦੀਆਂ। ਜੇ ਤੁਸੀਂ ਅਜੋਕਸੀ ਟੈਬੂ ਕਰਨਾ ਹੈ, ਅਜੋਕਸੀ ਟੈਬੂ ਵੀ ਤੁਹਾਨੂੰ ਚੰਗੀਆਂ ਕੰਪਨੀਆਂ ਦਾ ਇੱਕ ਹਜ਼ਾਰ ਪੰਜਾਹ ਤੋਂ ਲੈ ਕੇ ਪੰਦਰਾਂ ਸੌ ਤੱਕ ਗੇਮ ਖਤਮ ਹੋ ਜਾਣੀ। ਉਸ ਤੋਂ ਬਾਅਦ ਚ ਕਸਟੋਡੀਆ ਹੀ ਰਹਿ ਜਾਂਦੀ ਆ ਜਿਹੜੀ ਮਹਿੰਗੀ ਹੈ। ਉਹ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਪਾਈਆ ਪਾਈਆ ਦੀ ਸਪਰੇਅ ਕਰਕੇ ਫੰਗਸ ਪ੍ਰੀਵੈਂਟਿਵ ਲੈਵਲ ਤੇ ਵੀ ਆਵੇ ਹੀ ਨਾ, ਪੰਦਰਾਂ ਦਿਨ ਦੀ ਪ੍ਰੋਟੈਕਸ਼ਨ ਹੋ ਜਾਏਗੀ। ਜੇ ਆਈ ਆ ਤੇ ਉਹ ਖਤਮ ਹੋ ਜਾਏਗੀ। ਤੇਲਾ ਚੇਪਾ ਵੀ ਖਤਮ ਹੋ ਗਿਆ, ਫੰਗਸ ਦਾ ਡਰ ਵੀ ਨਿਕਲ ਗਿਆ ਤੇ multi micro nutrients, amino acid, seaweed based product, ਜਿਹਦੇ ਵਿੱਚ ਸਾਗਾ ਰੀਚਾ, ਸਮਰਾਟ ਪਲੱਸ, ਬਾਇਓਜ਼ੈਮ, ਬਾਇਓਵੀਟਾ ਜਾਂ ਫਲੇਮਬਰਗ ਹੋ ਗਿਆ, ਕੈਲਸੀ ਬੀ ਹੋ ਗਿਆ, ਇਹ ਪ੍ਰੋਡਕਟ ਤੁਸੀਂ ਪਾ ਲੋਗੇ। ਇਹ ਜਿਸ ਤਰ੍ਹਾਂ ਆਹ ਸਟੇਜ ਆ ਹਾਲੇ ਜਿਹੜੀ ਆ ਤੋਂ ਪੰਜ ਕੁ ਦਿਨ ਪਛੇਤੀ ਲਫ਼ਜ਼ ਮਾੜਾ ਜਿਹਾ ਪਿਛਲੇ ਪਾਸੇ ਨੂੰ ਹੋ ਗਿਆ, ਕਣਕ ਉਹ ਛੇ ਸੱਤ ਦਿਨ ਪਛੇਤੀ ਆ। ਮੈਂ ਇੱਥੇ ਰਹਿਣਾ, ਤੁਸੀਂ ਮਾੜੀ ਜਿਹੀ ਕਣਕ ਵਿਖਾ ਦਿਓ ਵੀ ਉਹਦੀ ਢਿੱਡੀ ਭਰੀ ਆ, ਕਣਕ ਦੀ ਗੋਭ ਭਰੀ ਆ, ਪਰ ਉਹ ਹਾਲੇ ਇਹਦੇ ਨੂੰ ਪੰਜ ਛੇ ਦਿਨ, ਅੱਠ ਦਿਨ ਸਾਰਾ ਲੇਟ ਚੱਲ ਰਿਹਾ। ਐਸ ਸਟੇਜ ਦੇ ਵਿੱਚ ਤੁਹਾਨੂੰ ਨਜ਼ਰ ਆਵੇ, ਤੁਸੀਂ ਪੋਟਾਸ਼ ਬੇਸ ਪ੍ਰੋਡਕਟ ਜਿਹਦੇ ਵਿੱਚ ਨਿਊਟਰੀਫਾਈਟ ਕਰ ਸਕਦੇ ਜੇ, ਉਹਦਾ ਐਫ ਐਮ ਸੀ ਦਾ ਪ੍ਰੋਡਕਟ ਆਉਂਦਾ ਲੀਜੈਂਟ, ਉਹ ਕਰ ਸਕਦੇ ਜੇ, ਬਾਇਓਫੋਰਸ ਦਾ ਲਾਲਗਿਰੀ ਪ੍ਰੋਡਕਟ ਆਉਂਦਾ, ਉਹ ਕਰ ਸਕਦੇ ਜੇ, ਆਈ ਸੀ ਐਲ ਦਾ, ਜ਼ਾਰਾ ਦਾ, ਫਰਟੀ ਗਲੋਬਲ ਦੇ ਪੋਟਾਸ਼ ਬੇਸ ਚੰਗੇ ਪ੍ਰੋਡਕਟ ਆਉਂਦੇ ਆ। ਜਿਹੜਾ ਹਾਲੇ ਸਾਰਾ ਬਿਲਕੁਲ ਜਸਟ ਪੰਜ ਛੇ ਦਿਨ ਨੂੰ ਸ਼ੁਰੂ ਹੋਣਾ, ਉੱਥੇ ਤੁਸੀਂ ਪੋਟਾਸ਼ ਬੇਸ ਪਲੱਸ ਬੋਰਨ ਕਰ ਸਕਦੇ ਜੇ। ਦਾਣੇ ਦੀ ਸ਼ੇਪ ਚੰਗੀ ਆਏਗੀ, ਦਾਣੇ ਦਾ weight ਜ਼ਿਆਦਾ ਆਏਗਾ। ਮੈਂ ਮਤਲਬ ਪੱਕਾ ਥਿੱਤਾ ਦਾਅਵਾ ਕਰਦਾ ਇਸ ਗੱਲ ਦਾ ਵੀ ਐਸ ਸਟੇਜ ਜਾਂ ਉਸ ਸਟੇਜ ਦੇ ਵਿੱਚ ਜਿਹੜੇ ਫਾਰਮਰ ਨੇ ਤੇਲਾ ਚੇਪਾ, ਫੰਗਸ ਤੇ ਮਲਟੀ ਮਾਈਕਰੋ ਨਿਊਟ੍ਰੀਐਂਟ ਦੀ ਸਪਰੇਅ ਕਰ ਲਈ, ਇੱਕ ਏਕੜ ਦੇ ਵਿੱਚ ਡੇਢ ਸੌ ਲੀਟਰ ਪਾਣੀ ਲਾ ਕੇ ਤਰੇਲ ਲੱਥੀ ਤੋਂ ਬਾਅਦ ਚ, ਡੈਫੀਨੇਟਲੀ ਭਾਵੇਂ ਤੁਸੀਂ ਕਿੱਲਾ ਦੋ ਕਿੱਲੇ ਦੇ ਵਿੱਚ ਕਰਕੇ ਵੇਖ ਲਓ, ਕਿੱਲਾ ਦੋ ਕਿੱਲੇ ਛੱਡ ਕੇ ਵੇਖ ਲਓ, ਤੁਹਾਨੂੰ ਨਸਾਰੇ ਤੋਂ ਲੈ ਕੇ ਦਾਣੇ ਦੀ ਬਣਤਰ ਤੱਕ, ਮੈਚੁਰਿਟੀ ਟਾਈਮ ਪੱਕਦਿਆਂ ਤੱਕ ਸਮਝ ਆ ਜਾਣੀ ਵੀ ਐਸ ਖੇਤ ਦੇ ਵਿੱਚ ਜੇ ਅਸੀਂ ਤਿੰਨ ਸੌ ਤੋਂ ਪੰਜ ਸਾਢੇ ਪੰਜ ਸੌ ਰੁਪਏ ਦੀ ਇਨਵੈਸਟਮੈਂਟ ਕੀਤੀ ਹੈ ਤੇ ਉਹਦਾ ਫਾਇਦਾ ਸਾਨੂੰ ਜਿੱਥੇ ਨਹੀਂ ਕੀਤੀ ਉਹਦੇ ਨਾਲੋਂ ਜ਼ਿਆਦਾ ਮਿਲਦਾ ਆ ਰਿਹਾ ਵਾ, ਜ਼ਿਆਦਾ ਨਜ਼ਰ ਆ ਰਿਹਾ ਵਾ। ਸੋ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰਕੇ ਖੇਤੀ ਨਾਲ ਸੰਬੰਧਿਤ ਜਿੰਨੀ ਕੁ ਮੈਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੀ ਖੇਤੀ ਦੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰੇ YouTube channel Bal Kheti Chhajjalwaddi, Facebook, Instagram, YouTube ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਜੀ।
ਜੇ ਮੇਰੀਆਂ ਦੱਸੀਆਂ ਗੱਲਾਂ ਇਹ ਸਾਰੀਆਂ ਬਾਈ ਜੀ ਪ੍ਰੈਕਟਿਸ ਚੋਂ ਆਈਆਂ, ਉਹਦਾ ਕੁਝ ਨਹੀਂ ਹੈਗਾ। ਇਹਨਾਂ ਚੀਜ਼ਾਂ ਸਾਰੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਦਾ, ਅਸੀਂ ਪਹਿਲਾਂ ਉਹ ਪ੍ਰੈਕਟਿਸ ਆਪ ਕਰਦੇ ਹਾਂ, ਫਿਰ ਫਾਰਮਰ ਨੂੰ ਦੱਸਦੇ ਹਾਂ। ਇੰਪਲੀਮੈਂਟ ਕੀਤੀਆਂ ਹੋਈਆਂ ਚੀਜ਼ਾਂ, ਫਾਇਦੇ ਗਿਣੇ ਮਿਣੇ ਪੋਟਿਆਂ ਦੇ ਵੀ ਕਿਹੜੀ ਚੀਜ਼ ਦਾ ਕੀ ਫਾਇਦਾ। ਇਹ ਚੰਗੀਆਂ ਲੱਗਣ, ਤੁਹਾਡੀ ਫਸਲ ਦੇ ਵਿੱਚ, ਤੁਹਾਡੀ ਖੇਤੀ ਦੇ ਵਿੱਚ ਸਹਾਇਤਾ ਕਰਨ, ਤੁਹਾਡੇ ਪੈਸੇ ਵੱਧ ਵਟੇ ਜਾਣ, ਤੁਹਾਡੀ ਫਸਲ ਵੱਧ ਨਿਕਲੇ, ਫਿਰ ਵੀ ਉਸ ਗੱਲ ਨੂੰ ਚੈਨਲ ਤੇ ਇੱਕ ਮੈਸੇਜ ਬਣਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਮੇਰੀ ਸਲਾਹ ਨਾਲ ਤੁਹਾਡਾ ਕੋਈ ਨੁਕਸਾਨ ਹੋਇਆ, ਤੁਸੀਂ ਉਹ ਵੀ ਜ਼ਰੂਰ ਦੱਸਿਆ ਕਰੋ। ਜੇ ਮੈਂ ਕੋਈ ਗਲਤ ਬੋਲ ਗਿਆ, ਉਹਦੇ ਬਾਰੇ ਵੀ ਦੱਸਿਆ ਕਰੋ। ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀਆਂ ਮੇਰੇ ਵਿੱਚ ਕਮੀਆਂ ਵਾ, ਗਲਤੀਆਂ, ਉਹਨਾਂ ਨੂੰ ਸੁਧਾਰ ਕੇ ਅੱਗੇ ਤੋਂ ਤੁਹਾਡੇ ਸਨਮੁਖ ਚੰਗੀਆਂ ਚੀਜ਼ਾਂ ਲੈ ਕੇ ਪੇਸ਼ ਹੋਵਾਂ। ਅੱਜ ਦੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।